ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਜੀ ਫੇਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਸ਼ਾਮ ਕੇ ਵੱਜ ਗਏ ਸਵਾ ਛੇ ਤੇ ਦਿਨ ਹੋ ਗਏ ਵੀਰੋ ਬੜੇ, ਕਿਉਂਕਿ ਹੁਣ ਇਸ ਟਾਈਮ ਹੋ ਗਈ ਅੱਜ ਜਿਹੜੀ ਪੱਚੀ ਫਰਵਰੀ ਤੇ ਦਿਨ ਵੀ ਬਹੁਤ ਬੜੇ ਹੋ ਗਏ ਤੇ ਗਰਮੀ ਵੀ ਹੋ ਗਈ, ਕਿਉਂਕਿ ਹੁਣ ਸਵਾ ਛੇ ਹੋ ਗਏ ਜਿਹੜੇ ਸ਼ਾਮ ਕੇ। ਤੇ ਦਿਨ ਦੇਖੋ ਵੀਰੋ ਕਿੰਨਾ, ਇੱਧਰ ਦੇਖ ਸਕਦੇ ਹੋ ਤੁਸੀਂ। ਆਪਾਂ ਅੱਜ ਆਏ ਹਾਂ ਨਹਿਰ ਵਾਲੇ ਖੇਤਾਂ 'ਚ ਘੁੰਮਣ ਤੇ ਆ ਗਈ ਆਪਣੀ ਨਹਿਰ। ਤੇ ਇੱਧਰ ਆਪਣੀ ਦੇਖੋ ਵੀਰੋ ਸਰ੍ਹੋਂ ਹੀ ਸਰ੍ਹੋਂ ਦੇ ਫੁੱਲ ਤੇ ਕਿਤੇ ਕਿਤੇ ਆਪਣੀ ਸਰ੍ਹੋਂ ਵੀ ਪੱਕ ਕੇ ਬੜੀ ਹੋ ਗਈ। ਤੇ ਆਹ ਦੇਖੋ ਵੀਰੋ ਆਪਣੀ, ਤੇ ਇੱਧਰ ਆਪਾਂ ਜਿਹੜੇ 'ਚ ਚਰੀ ਬੀਜੀ ਸੀ ਤੇ ਹੁਣ ਇੱਧਰ ਸਰ੍ਹੋਂ ਪੂਰੀ ਫੁੱਲ ਮਤਲਬ ਮਿਸਰ ਕੇ ਤੇ ਸਰ੍ਹੋਂ ਬਣ ਗਈ। ਦੇਖੋ ਕਿੱਡੇ ਕਿੱਡੇ ਆਪਾਂ ਨੇ ਗੋਭੀ ਸਰ੍ਹੋਂ ਲਾਈ ਹੋਈ ਸੀ ਤੇ ਮਿਸਰ ਗਈ। ਤੇ ਇੱਧਰ ਹਲੇ ਫੁੱਲ ਲੰਬੀ ਜ਼ਿਆਦਾ ਸਰ੍ਹੋਂ ਤੇ ਫੁੱਲ ਹਲੇ ਖੜ੍ਹੇ ਆ ਤੇ ਆਪਣੇ ਵਾਲੀ ਇੱਧਰ ਮਿਸਰ ਗਈ। ਤੇ ਦਿਨ ਦੇਖੋ ਵੀਰੋ ਕਿੰਨਾ ਖੜ੍ਹਿਆ, ਸਵਾ ਛੇ ਤੋਂ ਉੱਪਰੋਂ ਟਾਈਮ ਹੋ ਗਿਆ ਤੇ ਦਿਨ ਹਲੇ ਵੀ ਦੇਖੋ ਕਿੰਨਾ ਖੜ੍ਹਿਆ। ਤੇ ਕਿਉਂਕਿ ਵੀਰੋ ਜਿਹੜੇ ਜਦੋਂ ਠੰਡਾ ਸੀ, ਜ਼ਿਆਦਾ ਠੰਡਾ ਸੀ, ਬਾਰ੍ਹਵਾਂ ਜਾਂ ਜਨਵਰੀ ਜਾਂ ਦਸੰਬਰ ਦਾ ਮਹੀਨਾ, ਉਸ ਟਾਈਮ ਵੀਰੋ ਤੁਹਾਨੂੰ ਪਤਾ ਹੀ ਆ ਸਵਾ ਛੇ ਵਜੇ ਪੂਰਾ ਮਤਲਬ ਹਨੇਰਾ ਹੋ ਜਾਂਦਾ ਸੀ। ਪਰ ਹੁਣ ਦਿਨਾਂ ਦਾ ਫਰਕ ਆ ਅਤੇ ਹੁਣ ਦਿਨ ਬੜੇ ਹੋ ਗਏ, ਰਾਤਾਂ ਛੋਟੀਆਂ ਹੋਣ ਲੱਗ ਗਈਆਂ, ਕਿਉਂਕਿ ਸਵੇਰੇ ਛੇ ਵਜੇ ਦਿਨ ਚੜ੍ਹਨ ਲੱਗ ਜਾਂਦਾ ਪੂਰਾ। ਪਹਿਲਾਂ ਠੰਡਾ 'ਚ ਬਹੁਤ ਹਨੇਰਾ ਹੁੰਦਾ ਸੀ, ਸਾਢੇ ਛੇ ਸੱਤ ਵਜੇ ਤੱਕ ਪੂਰਾ ਹਨੇਰਾ ਹੁੰਦਾ ਸੀ, ਪਰ ਦਿਨਾਂ ਦਾ ਫਰਕ ਪੈ ਗਿਆ। ਅਤੇ ਕਣਕਾਂ ਕੁਣਕਾਂ ਵੀ ਆਪਣੀਆਂ ਮਿਸਰ ਗਈਆਂ, ਇੱਧਰ ਦੇਖ ਸਕਦੇ ਹੋ ਤੁਸੀਂ। ਅਤੇ ਕਣਕਾਂ ਦੇ ਪੂਰੇ ਮਤਲਬ ਮਿਸਰ ਕੇ ਬੱਲਾਂ ਲੱਗ ਗਈਆਂ ਆਉਣ ਅਤੇ ਹੁਣ ਗਰਮੀ ਵੀ ਹੋਣ ਲੱਗ ਗਈ ਵੀਰੋ। ਅਤੇ ਆਪਾਂ ਦੇਖ ਲਓ ਵੀਰੋ, ਚੱਪਲਾਂ ਅਤੇ ਕੈਪਰੀ 'ਚ ਫਿਰ ਰਹੇ ਹਾਂ ਇਸ ਟਾਈਮ ਖੇਤਾਂ ਵਿੱਚ ਅਤੇ ਸਮ ਸ਼ਾਮ ਕੇ ਸਵਾ ਛੇ ਦਾ ਟਾਈਮ ਆ ਅਤੇ ਠੰਡ ਵੀ ਬਹੁਤ ਘੱਟ ਗਈ। ਅਤੇ ਠੰਡ ਸਵੇਰੇ ਮਾੜੀ ਮੋਟੀ ਸਵੇਰ ਦੀ ਅਤੇ ਸ਼ਾਮ ਦੀ ਰਹਿ ਗਈ, ਪਰ ਬਹੁਤ ਫਰਕ ਪੈ ਗਿਆ ਠੰਡ ਦੇ ਦਿਨਾਂ 'ਚ। ਅਤੇ ਕਾਫੀ ਦਿਨਾਂ ਬਾਅਦ ਆਏ ਹਾਂ ਅੱਜ ਆਪਾਂ ਇੱਧਰ ਆਪਣੇ ਜੰਗਲ ਵਾਲੇ ਖੇਤਾਂ 'ਚ। ਤੁਸੀਂ ਦੇਖ ਸਕਦੇ ਹੋ ਇੱਧਰ ਸਰ੍ਹੋਂ ਹੀ ਸਰ੍ਹੋਂ ਵੀਰੋ ਆਪਾਂ ਨੇ ਬੀਜੀ ਹੋਈ ਹੈ ਜਿਹੜੀ ਜ਼ਿਆਦਾਤਰ। ਇੱਧਰ ਆਪਾਂ ਸਰ੍ਹੋਂ ਹੀ ਬੀਜਦੇ ਹਾਂ ਅਤੇ ਕਣਕ ਆਪਾਂ ਉਹ ਪਰੇ ਕਿੱਲੇ 'ਚ ਬੀਜਦੇ ਹਾਂ। ਉਹ ਉੱਪਰਲੀ ਆਪਣੀ ਜਿਹੜੀ ਡਾਬੜੀਆਂ ਛੋਟੀ ਛੋਟੀਆਂ, ਉਹਦੇ 'ਚ ਆਪਾਂ ਸਰ੍ਹੋਂ ਹੀ ਬੀਜਦੇ ਹਾਂ ਸਾਰੇ। ਅਤੇ ਬਾਕੀ ਇੱਧਰ ਹਾਲੇ ਤੱਕ ਠੀਕ ਆ, ਕਿਉਂਕਿ ਪਹਿਲਾਂ ਪਹਿਲਾਂ ਬਾਂਦਰਾਂ ਨੇ ਬਹੁਤ ਨੁਕਸਾਨ ਕਰਿਆ ਇੱਥੇ ਅਤੇ ਹੁਣ ਵੈਸੇ ਠੀਕ ਆ। ਅਤੇ ਹੁਣ ਬਾਂਦਰ ਵੀ ਘਟੇ ਆ ਅਤੇ ਸੂਰ ਸਾਰਾਂ ਦਾ ਵੀ ਬਹੁਤ ਜ਼ਿਆਦਾ ਫਰਕ ਆ। ਅਤੇ ਨਹਿਰ ਆਪਣੀ ਵੀਰੋ ਸੁੱਕੀ ਪਈ ਆ, ਹੁਣ ਪੱਤਝੜ ਲੱਗੀ ਹੋਈ ਹੈ। ਦੇਖੋ ਸਾਰੇ ਦਰਖਤ ਵੀ ਸੁੱਕ ਗਏ ਅਤੇ ਪੱਤੇ ਪੁੱਤੇ ਸਭ ਸੁੱਕ ਗਏ। ਅਤੇ ਹੁਣ ਮੌਸਮ ਵੀਰੋ ਅੱਜ ਤੁਹਾਨੂੰ ਪਤਾ ਹੀ ਆ, ਪੱਚੀ ਜਿਹੜੀ ਫਰਵਰੀ ਹੋ ਗਈ ਅਤੇ ਅਗਲੇ ਮਹੀਨੇ ਮਤਲਬ ਮਾਰਚ ਦੇ ਲਾਸਟ 'ਤੇ ਜਾ ਕੇ ਸਾਰੇ ਜਿੰਨੇ ਵੀ ਆਪਣੇ ਦਰਖਤ ਆ ਸਾਰਿਆਂ ਦੇ ਨਿਊ ਫੁੱਲ ਮਤਲਬ ਪੱਤੇ ਆ ਜਾਣਗੇ। ਅਤੇ ਇੱਧਰ ਆਪਣੀ ਤੂੜੀਆਂ ਕੁੱਪ ਵਗੈਰਾ ਬਣੇ ਹੋਏ ਆ ਅਤੇ ਮੌਸਮ ਦੇਖੋ ਕਿੰਨਾ ਸੁਹਾਨਾ ਅਤੇ ਵਧੀਆ ਹੋਇਆ ਹੋਇਆ। ਅਤੇ ਆਪਾਂ ਅੱਜ ਆਏ ਸੀ ਵੀਰੋ ਘੁੰਮਣ ਅਤੇ ਆਪਾਂ ਸੋਚਿਆ ਚਲੋ ਇੱਕ ਬਲੌਗ ਬਣਾ ਦਈਏ ਅਤੇ ਤੁਹਾਨੂੰ ਵੀ ਦਿਖਾ ਦਈਏ ਇੱਧਰ ਦਾ ਮੌਸਮ। ਅਤੇ ਬਾਕੀ ਵੀਰੋ ਕਣਕਾਂ ਕੁਣਕਾਂ ਨੂੰ ਆਪਣੀਆਂ ਨੂੰ ਪਾਣੀ ਲਾਉਣ ਵਾਲਾ ਹੋ ਰਿਹਾ, ਪਰ ਵੀਰੋ ਜਿਹੜੀ ਕੱਲ੍ਹ ਦੀ ਤਰੀਕ ਆ, ਪਰਸੋਂ ਦੀ, ਜਿਹੜਾ ਅੱਜ ਹੋ ਗਿਆ ਆਪਣਾ ਮੰਗਲਵਾਰ ਅਤੇ ਕੱਲ੍ਹ ਵੀਰਵਾਰ ਅਤੇ ਸ਼ੁੱਕਰਵਾਰ ਨੂੰ ਵੀਰੋ ਜਿਹੜਾ ਮੀਂਹ ਦੱਸਿਆ ਹੋਇਆ ਬਹੁਤ ਜ਼ਿਆਦਾ, ਅਤੇ ਇਸ ਕਰਕੇ ਆਪਾਂ ਪਾਣੀ ਹਲੇ ਲਾ ਨਹੀਂ ਰਹੇ ਅਤੇ ਕਣਕਾਂ ਫੁੱਲ ਪਾਣੀ 'ਤੇ ਆਈਆਂ ਹੋਈਆਂ, ਪਰ ਡਰ ਵੀ ਲੱਗਦਾ ਕਿਉਂਕਿ ਪਹਿਲਾਂ ਮਸਾਂ ਹੀ ਕਣਕਾਂ ਬਚਾਈਆਂ, ਤੁਹਾਨੂੰ ਪਤਾ ਹੀ ਹੈ ਪਹਿਲਾਂ ਬਹੁਤ ਜ਼ਿਆਦਾ ਮੀਂਹ ਪੈ ਗਿਆ ਸੀ। ਅਤੇ ਇਸ ਟਾਈਮ ਦੇਖੋ ਕਣਕਾਂ ਦਾ ਹਾਲ ਅਤੇ ਕਿੰਨੀ ਮਤਲਬ ਸੁੱਕੀ ਪਈਆਂ ਕਣਕਾਂ, ਤੇੜਾਂ ਪੜੀਆਂ ਹੋਈਆਂ। ਬਾਕੀ ਇਹ ਕਣਕ ਨੂੰ ਵੀਰੇ ਚੂਹੇ ਬਹੁਤ ਖਾ ਰਹੇ ਆ ਅੱਜ ਕੱਲ੍ਹ, ਕਿਉਂਕਿ ਇੱਧਰ ਨਹਿਰ ਹੋ ਗਈ।